ਪੁਲਿਸ ਅਫਸਰ ਮੁਲਾਜ਼ਮ ਜਾਣਬੁੱਝ ਕੇ ਗਲਤ ਕੰਮ ਕਰਦੇ ਨੇ। ਮੈਂ ਤਾਂ ਕਹਾਂਗਾ ਵੀ ਪੰਜਾਬ ਪੁਲਿਸ ਬੈਕਫੁੱਟ ਤੇ ਹੋ ਕੇ ਕੰਮ ਕਰ ਰਹੀ ਆ। Punjab police ਡਿਫੈਂਸ ਦੀ ਲੜਾਈ ਲੜ ਰਹੀ ਆ, ਨਾਟ ਆਫੈਂਸ ਦੀ।
ਸੀਬੀਆਈ ਤੋਂ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਨੂੰ, ਜਿਹੜੇ ਪੁਰਾਣੇ ਅਧਿਕਾਰੀ ਸੀ।
ਇਹ ਵੀ ਕਾਰਨ ਆ, ਇੱਕ ਮੋਰਾਲ ਅਪ ਨਹੀਂ ਹੈ, ਡਾਊਨ ਮੋਰਾਲ ਆ। ਪੁਲਿਸ ਉਸ ਐਂਗਲ ਤੋਂ ਕੰਮ ਨਹੀਂ ਕਰਦੀ, ਕਿਉਂਕਿ ਇੱਕ ਪਾਸੇ ਤਾਂ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ, ਫੋਰਸ ਉੱਧਰ ਨੂੰ ਜਾਂਦੀ ਹੁੰਦੀ ਹੈ, ਦੂਜੇ ਪਾਸੇ ਨਾਲ ਦੀ ਨਾਲ ਰੂਟ ਲੱਗ ਜਾਂਦਾ। ਹੁਣ ਲਗਾਤਾਰ ਇਸੇ ਕਰਕੇ ਲੋਕ ਜ਼ਿਆਦਾ ਕੋਰਟਾਂ ਦੇ ਵਿੱਚ ਕਿਉਂ ਜਾ ਰਹੇ ਆ? ਕਿਉਂਕਿ ਪੁਲਿਸ ਕੋਲੋਂ ਇਨਸਾਫ ਦੀ ਆਸ ਲੋਕਾਂ ਨੂੰ ਘਟਦੀ ਜਾ ਰਹੀ ਆ। ਤੁਸੀਂ ਅੱਜ ਦਰਖਾਸਤ ਦੇ ਦਿਓ ਪੁਲਿਸ ਸਟੇਸ਼ਨ, ਤੁਹਾਡੀ ਦਰਖਾਸਤ ਦਾ ਨਿਪਟਾਰਾ ਸਿਰਫ ਪੋਲੀਟੀਕਲ ਸਿਫਾਰਸ਼ ਨਾਲ ਹੋਏਗਾ ਜਾਂ ਪੈਸੇ ਨਾਲ ਹੋਏਗਾ। ਕਿਸੇ ਨੂੰ ਗਨਮੈਨ ਦੇਣਾ, ਉਹਨੂੰ ਕਹਿ ਦੇਣਾ ਫਲਾਣੇ ਥਾਣੇ 'ਚ ਦੇ ਦਿਓ ਜੀ, ਫਲਾਣਾ ਕੋਈ ਕਰਨਾ ਵੀਆਈਪੀ ਡਿਊਟੀ ਤੇ ਵੀਆਈਪੀ ਨਾਲ ਭੇਜਣਾ, ਉਹਨੂੰ ਭੇਜ ਦਿਓ ਜੀ। ਹੁਣ ਤਾਂ ਮੁਲਾਜ਼ਮ ਉਹੀ 10-15 ਨੇ, ਉਹ ਵੀ ਵਿਚਾਰੇ ਸਾਰੇ ਡਿਪਰੈਸ਼ਨ 'ਚ ਨੇ।
Punjab Police ਦੀ ਕਾਰਵਾਈ ਤੋਂ ਕਾਫੀ ਲੋਕ ਨਾਖੁਸ਼ ਨੇ। ਆਖਰ ਪੰਜਾਬ ਪੁਲਿਸ ਕੰਮ ਕਿਸ ਤਰ੍ਹਾਂ ਦੇ ਨਾਲ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਲਗਾਤਾਰ ਕ੍ਰਾਈਮ ਵੱਧ ਰਿਹਾ, ਇਹਦਾ ਕਾਰਨ ਕੀ ਹੈ? ਸਾਬਕਾ ਇੰਸਪੈਕਟਰ ਸਾਡੇ ਨਾਲ ਮੋਹਿੰਦਰ ਸਿੰਘ ਜੀ ਨੇ, ਬੜਾ ਲੰਬਾ ਤਜਰਬਾ ਇਹਨਾਂ ਦਾ ਔਰ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਪੰਜਾਬ ਪੁਲਿਸ ਤੇ ਕਾਫੀ ਕੁਐਸਚਨ ਮਾਰਕ ਅੱਜ ਕੱਲ੍ਹ ਲੱਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਰਿਹਾ।
ਇਹਦੇ 'ਚ ਦੇਖੋ ਜੀ, ਕਈ ਗੱਲਾਂ ਨੇ, ਕਾਫੀ ਕੁਛ ਡਿਪੈਂਡ ਕਰਦਾ, ਜਿਸ ਕਰਕੇ ਪੁਲਿਸ ਆ ਜਿਹੜੀ ਕੁਐਸਚਨਿੰਗ ਮਾਰਕ ਦੇ ਘੇਰੇ ਦੇ ਵਿੱਚ ਆਈ ਹੋਈ ਆ। ਇੱਕ ਤਾਂ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਸਾਰੇ ਪਾਸਿਓਂ ਵੀ ਬੜੇ ਪੈਨਿਕ ਹਾਲਾਤ ਨੇ। ਉਹਨਾਂ ਹਾਲਾਤਾਂ ਦੇ ਕਰਕੇ ਪੁਲਿਸ ਨੂੰ ਬੜਾ ਮਤਲਬ ਕਠਿਨ ਹਾਲਾਤਾਂ ਦੇ ਵਿੱਚ ਗੁਜ਼ਰਨਾ ਪੈ ਰਿਹਾ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਤੇ ਦੂਜਾ, ਕੋਈ ਸਰਕਾਰ ਵੱਲੋਂ ਵੀ ਕੋਈ ਇਹੋ ਜਿਹਾ ਉਪਰਾਲਾ, ਐਪਰੀਸੀਏਸ਼ਨ ਉਪਰਾਲਾ ਜਾਂ ਐਪਰੀਸੀਏਸ਼ਨ ਕੋਈ ਨਹੀਂ ਦਿੱਤੀ ਜਾ ਰਹੀ ਜਿਹਦੇ ਨਾਲ ਪੁਲਿਸ ਹੌਸਲੇ ਦੇ ਨਾਲ ਕੰਮ ਕਰੇ। ਮੈਂ ਤਾਂ ਕਹਾਂਗਾ ਵੀ ਪੰਜਾਬ ਪੁਲਿਸ ਬੈਕਫੁੱਟ 'ਤੇ ਹੋ ਕੇ ਕੰਮ ਕਰ ਰਹੀ ਆ। ਪੰਜਾਬ ਪੁਲਿਸ ਡਿਫੈਂਸ ਦੀ ਲੜਾਈ ਲੜ ਰਹੀ ਆ, ਨਾਟ ਆਫੈਂਸ ਦੀ। ਭਾਰੂ ਰੋਲ ਨਹੀਂ ਅਦਾ ਕਰ ਰਹੀ, ਜਿਸ ਕਰਕੇ ਆ ਕ੍ਰਾਈਮ ਆ ਡੇ ਬਾਈ ਡੇ ਤੁਹਾਡੇ ਸਾਹਮਣੇ ਆ ਵੀ ਕੀ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚ। ਅਸੀਂ ਉਹ ਦੌਰ ਦੇਖਿਆ ਅੱਤਵਾਦ ਦਾ ਵੀ ਜਦੋਂ ਪਹਿਲਾਂ ਉਹਦੇ ਤੋਂ ਧਮਕੀ ਦਿੱਤੀ ਜਾਂਦੀ ਸੀ, ਫਿਰ ਫਿਰੌਤੀ ਮੰਗੀ ਜਾਂਦੀ ਸੀ, ਨਾ ਦੇਣ 'ਤੇ ਉਹਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਸੀ। ਇੱਦਾਂ ਦਾ ਵਰਤਾਰਾ ਤੁਸੀਂ ਅਕਸਰ ਪੰਜਾਬ ਦੇ ਵਿੱਚ ਲਗਾਤਾਰ ਕਾਫੀ ਦਿਨਾਂ ਤੋਂ ਦੇਖ ਰਹੇ ਹੋ। ਅਮਨ ਕਾਨੂੰਨ ਦੀ ਜਿਹੜੀ ਸਿਚੁਏਸ਼ਨ ਆ, ਹਾਲਾਤ ਆ, ਬੜੀ ਵਿਗੜ ਚੁੱਕੇ ਨੇ। ਦਿਨ ਦਿਹਾੜੇ ਗੋਲੀਆਂ ਮਾਰੇ ਜਾਂਦੇ ਨੇ, ਦਿਨ ਦਿਹਾੜੇ ਕਤਲ ਹੋ ਰਹੇ ਨੇ ਅਤੇ ਉਹ ਕੰਟਰੋਲ ਨਹੀਂ ਹੋ ਰਿਹਾ। ਅਤੇ ਇਹਦੇ ਵਿੱਚ ਕਈ ਗੱਲਾਂ ਨੇ। ਦੇਖੋ, ਪੁਲਿਸ ਨੇ ਉਹ ਦੌਰ ਦੇਖਿਆ, ਅੱਤਵਾਦ ਦਾ ਦੌਰ ਦੇਖਿਆ। ਅੱਤਵਾਦ ਦੇ ਦੌਰ ਦੇਖਣ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖਿਆ ਵੀ ਸੀਬੀਆਈ ਕੇਸਸ ਦੇ ਵਿੱਚ ਪਾਰਟੀਕੂਲਰਲੀ ਦੇਖ ਲਓ, ਤੁਹਾਡੇ ਸਾਹਮਣੇ ਆ ਵੀ ਕਿੰਨੀਆਂ ਸਜ਼ਾਵਾਂ ਹੋ ਰਹੀਆਂ ਨੇ।
ਉਹ ਇਹ ਹੈ ਵੀ ਪੁਲਿਸ ਦਾ ਹੁਣ ਉਹਨਾਂ ਦੇ ਪਿੱਛੇ ਮੈਂ ਤੁਹਾਡਾ ਧਿਆਨ ਲਿਜਾਵਾਂ, ਕੋਈ ਹੈ ਨਹੀਂ, ਗੋਡਫਾਦਰ ਨਹੀਂ ਹੈ। ਹੁਣ ਉਹਨਾਂ ਸਮਿਆਂ ਦੇ ਵਿੱਚ, ਅੱਤਵਾਦ ਦੇ ਸਮੇਂ ਦੇ ਵਿੱਚ punjab police ਨੂੰ ਉਦੋਂ ਦੀ ਸਰਕਾਰ ਨੇ, ਉਦੋਂ ਦੇ ਸੀਨੀਅਰ ਅਫਸਰਾਂ ਨੇ, ਇਹ ਹੇਠਲੇ ਕਰਮਚਾਰੀ ਤੇ ਅਧਿਕਾਰੀ ਸੀਗੇ ਜਿਨ੍ਹਾਂ ਨੂੰ ਵਰਤਿਆ, ਇਹਨਾਂ ਕੋਲੋਂ ਕੰਮ ਲਿਆ, ਨੁਕਸਾਨ ਹੋਇਆ, ਪੰਜਾਬ ਦੀ ਜਵਾਨੀ ਦਾ ਨੁਕਸਾਨ ਹੋਇਆ, ਚਾਹੇ ਉਹ ਮਾਰਨ ਵਾਲੇ ਸੀ ਚਾਹੇ ਉਹ ਮਰਨ ਵਾਲੇ ਸੀ, ਹੈ ਤਾਂ ਪੰਜਾਬੀ ਸੀ ਨਾ। ਜਿਸ ਕਰਕੇ ਹੁਣ ਅੱਜ ਉਹਨਾਂ ਨੂੰ ਕਿਸੇ ਸੀਨੀਅਰ ਅਫਸਰ ਨੂੰ CBI ਦੇ ਵਿੱਚ ਕੋਈ ਸਜ਼ਾ ਨਹੀਂ ਹੋ ਰਹੀ।
ਇਹ ਸਭ ਤੋਂ ਵੱਡਾ ਕਾਰਨ ਮੰਨਦੇ ਹੋ ਜਿਹੜੇ CBI ਤੋਂ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਨੂੰ, ਜਿਹੜੇ ਪੁਰਾਣੇ ਅਧਿਕਾਰੀ ਸੀ?
ਇਹ ਵੀ ਕਾਰਨ ਆ ਇੱਕ ਮੋਰਾਲ ਪੁਲਿਸ ਦਾ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਮੋਰਾਲ ਅਪ ਨਹੀਂ ਹੈ, ਡਾਊਨ ਮੋਰਾਲ ਆ। ਪੁਲਿਸ ਉਸ ਐਂਗਲ ਤੋਂ ਕੰਮ ਨਹੀਂ ਕਰਦੀ ਤੇ ਪੁਲਿਸ ਜਦੋਂ ਦੇਖਦੀ ਹੈ ਵੀ ਸਾਡਾ ਪਿੱਛੇ ਕੌਣ ਖੜਿਆ, ਸਾਨੂੰ ਕੌਣ ਸਾਡੇ ਉਹ ਕਰੇਗਾ, ਪ੍ਰੋਟੈਕਟ ਕੌਣ ਕਰੇਗਾ। ਇੱਕ ਤਾਂ ਰੀਜ਼ਨ ਇਹ ਆ। ਦੂਜਾ, ਸਰਕਾਰ ਵੱਲੋਂ ਕੋਈ ਸੋਲਿਡ ਡਾਇਰੈਕਸ਼ਨ, ਸੋਲਿਡ ਪਾਲਿਸੀ ਨਹੀਂ ਅਡਾਪਟ ਕੀਤੀ ਜਾ ਰਹੀ ਤੇ ਜੇਕਰ ਕਿਸੇ ਆਪਰੇਸ਼ਨ ਦੇ ਵਿੱਚ ਕਿਸੇ ਪੁਲਿਸ ਅਫਸਰ ਜਾਂ ਕਰਮਚਾਰੀ ਦੀ ਕੋਈ ਸਹਿਬਨ ਕੋਈ ਛੋਟੀ ਮੋਟੀ ਗਲਤੀ ਹੋ ਜਾਂਦੀ ਆ, ਉਹਨੂੰ ਟਾਰਗੇਟ ਕੀਤਾ ਜਾਂਦਾ, ਉਹਨੂੰ ਪਨਿਸ਼ਮੈਂਟ ਮਿਲ ਜਾਂਦੀ ਆ ਨਾਲ ਦੀ ਨਾਲ ਤੇ ਵੀ ਤੁਸੀਂ ਇਹ ਕੀਤਾ, ਫਲਾਣਾ ਕੀਤਾ, ਢਿਮਕਾ ਕੀਤਾ। ਠੀਕ ਆ, ਜਦੋਂ ਪੁਲਿਸ ਕੋਈ ਲੜਾਈ, ਕੁਛ ਪੁਲਿਸ ਅਫਸਰ ਮੁਲਾਜ਼ਮ ਜ਼ਰੂਰ ਜਾਣਬੁੱਝ ਕੇ ਗਲਤ ਕੰਮ ਕਰਦੇ ਨੇ, ਅਸੀਂ ਐਸੋਸੀਏਸ਼ਨ ਵੱਲੋਂ ਉਹਨਾਂ ਦੀ ਨਿਖੇਧੀ ਵੀ ਕਰਦੇ ਹਾਂ, ਪਰ ਸਾਰੀ ਪੁਲਿਸ ਇੱਕੇ ਤਰ੍ਹਾਂ ਦੀ ਨਹੀਂ ਹੈ। ਵਿੱਚ ਬਹੁਤ ਜ਼ਿਆਦਾ ਇਮਾਨਦਾਰ ਪੁਲਿਸ ਅਫਸਰ ਵੀ ਨੇ, ਹੱਦ ਤੋਂ ਵੱਧ ਨੇ। ਸਿਰਫ ਜਿਹੜੇ ਕੁਛ ਬੰਦੇ ਨੇ ਜਿਹੜੇ ਪੁਲਿਸ ਨੂੰ ਬਦਨਾਮ ਕਰ ਦਿੰਦੇ ਨੇ, ਉਹਨਾਂ ਨਾਲ ਸਾਰੀ ਪੁਲਿਸ ਜਿਹੜੀ ਬਦਨਾਮ ਹੁੰਦੀ ਹੈ।
ਦੇਖੋ, ਲਗਾਤਾਰ ਕ੍ਰਾਈਮ ਵੱਧ ਰਿਹਾ, ਕੋਈ ਜਗ੍ਹਾਵਾਂ ਤਾਂ ਇੱਦਾਂ ਦੀਆਂ ਨੇ, ਏਰੀਆ ਦਾ ਪੋਰਸ਼ ਕਾਫੀ ਦੱਸਿਆ ਜਾਂਦਾ, ਪਰ ਦੱਸਿਆ ਜਾਂਦਾ ਕਿ ਸਵੇਰੇ ਸਵੇਰੇ ਹੋਵੇ ਜਾਂ ਸ਼ਾਮ ਹੋਵੇ ਕਿ ਲੇਡੀਜ਼ ਜਿਹੜੀਆਂ ਨੇ ਉਹ ਸੈਰ ਕਰਨ ਤੱਕ ਨਹੀਂ ਜਾ ਸਕਦੀਆਂ ਜਾਂ ਫਿਰ ਸਬਜ਼ੀ ਜਾਂ ਮੰਡੀ ਨਹੀਂ ਜਾ ਸਕਦੀਆਂ ਸਮਾਨ ਲੈਣ ਨੂੰ। ਕਹਿ ਰਹੇ ਕਿ ਜਿਹੜੀ ਚੰਨੀ ਪਾਈ ਹੁੰਦੀ ਹੈ, ਕੁਛ ਵੀ ਲੁੱਟ ਖੋਹ ਹੋ ਜਾਂਦੀ ਹੈ ਉਹਨਾਂ ਦੇ ਨਾਲ ਹਰ ਦਿਨ।
ਉਹ ਤੋਂ ਵਰਮਾ ਜੀ ਦੇਖੋ, ਕਈ ਕਾਰਨ ਨੇ ਜਿੱਥੇ ਉਹ ਕਾਰਨ ਆ। ਦੂਜਾ ਨਾ ਫੋਰਸ ਦੇ ਵਿੱਚ ਫੋਰਸ ਦੀ ਘਾਟ ਵੀ ਆ। ਥਾਣਿਆਂ ਦੇ ਵਿੱਚ ਤੁਸੀਂ ਦੇਖ ਲਓ, ਥਾਣਿਆਂ ਦੇ ਵਿੱਚ 8 8 10 10 15 15 ਮੁਲਾਜ਼ਮ ਨੇ ਤੇ ਫੋਰਸ ਗਸ਼ਤ ਨਹੀਂ ਕਰ ਪੈਂਦੀ। ਫੋਰਸ ਜਿਹੜੀ ਕ੍ਰਿਮੀਨਲ ਨੇ, ਜਿਹੜਾ ਐਂਟੀ ਸੋਸ਼ਲ ਐਲੀਮੈਂਟ ਆ, ਉਹਦਾ ਪਿੱਛਾ ਪ੍ਰੋਪਰ ਨਹੀਂ ਕਰ ਸਕਦੀ, ਕਿਉਂਕਿ ਇੱਕ ਪਾਸੇ ਤਾਂ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ, ਫੋਰਸ ਉੱਧਰ ਨੂੰ ਜਾਂਦੀ ਹੁੰਦੀ ਹੈ, ਦੂਜੇ ਪਾਸੇ ਨਾਲ ਦੀ ਨਾਲ ਰੂਟ ਲੱਗ ਜਾਂਦਾ ਵੀ ਫਲਾਣਾ VIP ਹੈਗਾ ਜੀ, ਉੱਥੇ ਰੂਟ 'ਤੇ ਖੜੋ ਜਾ ਕੇ। ਹੁਣ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਦੇਖ ਲਓ ਵੀ ਕਿੰਨੀ ਹੱਦੋਂ ਵੱਧ, ਹੱਦ ਤੋਂ ਜ਼ਿਆਦਾ ਜਿਹੜੀ ਫੋਰਸ ਹੈ ਜਿਹੜੀ ਹੈ VIP culture ਲਈ ਯੂਜ਼ ਕੀਤੀ ਜਾ ਰਹੀ ਆ, ਜਦ ਕਿ ਉੱਥੇ ਨਹੀਂ ਇੰਨੀ ਫੋਰਸ ਲਾਉਣ ਦੀ ਕੋਈ ਲੋੜ ਨਹੀਂ ਹੈ। ਉਹ ਫੋਰਸ ਹੈ ਜਿਹੜੀ ਉਹ ਆਪਣਾ ਜਿਹੜਾ ਟਾਈਮ ਆ, ਐਨਰਜੀ ਆ, VIP route ਤੇ, VIP duty ਤੇ, VIP function ਤੇ ਕਰ ਦਿੰਦੀ ਆ। ਥਾਣੇ 'ਚ ਫੋਰਸ ਨੂੰ ਬੈਠਣ ਦਾ ਟਾਈਮ ਨਹੀਂ ਮਿਲਦਾ। ਇਸ ਸਮੇਂ ਦੇ ਦੌਰਾਨ ਹੀ ਫੀਲਡ ਦੇ ਵਿੱਚ ਜਿਹੜੇ ਚੋਰਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ, ਲੁੱਟ ਮਾਰ ਡਕੈਤਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ, ਉਹ ਚੋਰੀਆਂ ਕਰਦੇ ਨੇ ਜਾਂ ਖੋਹਾਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਹੋਰ ਕੁਛ ਕਰਦੇ ਨੇ। ਸੋ ਇਸ ਕਰਕੇ ਦੂਜਾ ਫੋਰਸ ਮਤਲਬ ਵੀ ਦੱਸਿਆ, ਤੁਹਾਡੇ ਧਿਆਨ 'ਚ ਲਿਆਂਦਾ ਮੈਂ ਵੀ ਇਸ ਘਾਟ ਕਰਕੇ ਜ਼ਿਆਦਾ ਸਟਰਗਲ ਦੇ ਵਿੱਚ ਹੁਣ ਲਗਾਤਾਰ ਇਸੇ ਕਰਕੇ ਲੋਕ ਜ਼ਿਆਦਾ ਕੋਰਟਾਂ ਦੇ ਵਿੱਚ ਕਿਉਂ ਜਾ ਰਹੇ ਆ? ਕਿਉਂਕਿ ਪੁਲਿਸ ਕੋਲੋਂ ਇੰਨਾ, ਜਿਵੇਂ ਕਹਿੰਦੇ ਨੇ, ਇਨਸਾਫ ਦੀ ਆਸ ਲੋਕਾਂ ਨੂੰ ਘਟਦੀ ਜਾ ਰਹੀ ਆ।
ਅੱਜ ਕੱਲ੍ਹ ਛੋਟਾ ਵਪਾਰੀ ਹੋਵੇ, ਵੱਡਾ ਵਪਾਰੀ ਹੋਵੇ ਜਾਂ ਕੋਈ ਸੈਲੀਬ੍ਰਿਟੀ ਹੋਵੇ, ਸਿੰਗਰ ਹੋਵੇ, ਐਕਟਰ ਹੋਵੇ, ਕੋਈ ਵੀ ਹੋਵੇ ਸੈਲੀਬ੍ਰਿਟੀ, ਉਸ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਚਾਹੇ ਛੋਟੇ ਵਪਾਰੀ ਤੋਂ ਛੋਟੇ ਲੈਵਲ ਦਾ ਬੰਦਾ ਮੰਗ ਰਿਹਾ, ਬੜੇ ਵਪਾਰੀ ਤੋਂ ਬੜੇ ਲੈਵਲ ਦਾ ਬੰਦਾ ਮੰਗ ਰਿਹਾ। ਜਿੱਦਾਂ ਪਹਿਲਾਂ ਦਾਊਦ ਕਰਦਾ ਸੀ ਜਾਂ ਛੋਟਾ ਸ਼ਕੀਲ ਕਰਦਾ ਸੀ, ਉਸੀ ਪੈਟਰਨ ਤੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਦੇਖੋ ਜੀ, ਇਹ ਤਾਂ ਸਾਰਾ ਮੈਂ ਤੁਹਾਨੂੰ ਧਿਆਨ 'ਚ ਪਹਿਲਾਂ ਵਰਮਾ ਜੀ ਲਿਆ ਚੁੱਕਿਆ। ਇਹ ਤਾਂ ਸਰਕਾਰ ਤੇ ਡਿਪੈਂਡ ਕਰਦਾ, ਸਰਕਾਰ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਲੋਕਾਂ ਨੂੰ ਦੇਵੇਗੀ। ਫੋਰਸ ਹੈ ਚਾਹੇ, ਉਹ ਵੀ ਸਰਕਾਰ ਦਾ ਇੱਕ ਪਾਵਾ ਹੈਗਾ, ਜਾਂ ਸਿਵਲ ਐਡਮਿਨਿਸਟ੍ਰੇਸ਼ਨ ਉਹ ਵੀ ਹੈ ਸਰਕਾਰ ਦੀ। ਐਸੀ ਪਾਲਿਸੀਜ਼ ਹੋਣ, ਇਹ ਜਿਹਾ ਕੁਛ ਹੋਵੇ ਤੇ ਬਿਲਕੁਲ ਨਹੀਂ ਹੋ ਸਕਦਾ।
ਸਾਰੀ punjab police ਨੂੰ ਨਹੀਂ ਕਹਿ ਰਿਹਾ, ਪਰ ਕੁਝ ਕੁ ਮੁਲਾਜ਼ਮ ਇੱਦਾਂ ਦੇ ਨੇ, ਲੋਕੀ ਡਰਦੇ ਨੇ ਉਹਨਾਂ ਕੋਲ ਜਾਣ ਤੋਂ ਵੀ।
ਦੇਖੋ ਜੀ, ਮੈਂ ਤੁਹਾਨੂੰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਤੁਸੀਂ ਅੱਜ ਦਰਖਾਸਤ ਦੇ ਦਿਓ ਪੁਲਿਸ ਸਟੇਸ਼ਨ, ਤੁਹਾਡੀ ਦਰਖਾਸਤ ਦਾ ਨਿਪਟਾਰਾ ਸਿਰਫ ਪੋਲੀਟੀਕਲ ਸਿਫਾਰਸ਼ ਨਾਲ ਹੋਏਗਾ ਜਾਂ ਪੈਸੇ ਨਾਲ ਹੋਏਗਾ। ਮਤਲਬ ਇਸ ਤਰ੍ਹਾਂ ਦਾ ਸਿਸਟਮ ਆ, ਜਿਹੜਾ ਕਲਚਰ ਹੈ ਇਸ ਸਮੇਂ ਪੁਲਿਸ ਦੇ ਵਿੱਚ ਆ ਚੁੱਕਿਆ ਹੈਗਾ ਵੀ ਆਮ ਬੰਦਾ, ਸਿੰਪਲ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ।
ਅਗਰ ਤੁਹਾਡੇ ਕੋਲ ਪਹੁੰਚ ਨਹੀਂ ਹੈਗੀ, ਪੈਸਾ ਨਹੀਂ ਹੈਗਾ, ਫਿਰ ਤੁਹਾਨੂੰ ਕੋਰਟ 'ਚ ਜਾਣਾ ਪਏਗਾ, ਜਿੱਦਾਂ ਦੂਜੇ ਲੋਕ ਜਾ ਰਹੇ ਆ।
ਮੈਂ ਕਹਿੰਦਾ ਬਿਲਕੁਲ, ਲੋਕ ਅੱਕ ਕੇ ਤੰਗ ਹੋ ਗਏ, ਤਾਂ ਹੀ ਤੁਸੀਂ ਹੋਰ ਹਾਈ ਕੋਰਟਾਂ ਦੇ ਵਿੱਚ ਦੇਖ ਲਓ ਕਿੰਨਾ ਡੇ ਬਾਈ ਡੇ। ਹੁਣ ਸਾਡੇ ਐਸਐਸਪੀ ਸਾਹਿਬ ਨੇ ਕਈ ਜ਼ਿਲ੍ਹਿਆਂ ਦੇ, ਸਾਡੇ ਮੋਹਾਲੀ ਵਾਲੇ ਐਸਐਸਪੀ ਸਾਹਿਬ ਨੇ ਹਰ 30 ਦਿਨਾਂ 'ਚੋਂ ਮੇਰੇ ਖਿਆਲ 10 ਵਾਰੀ ਹਾਈ ਕੋਰਟ ਜਾਂਦੇ ਹੋਣੇ। ਜਦ ਕਿ ਜਦੋਂ ਅਸੀਂ ਜੌਬ ਕਰਦੇ ਸੀ, ਕਦੇ ਕਦਾਈ ਜੇਕਰ ਕੋਈ ਐਸਐਸਪੀ ਨੂੰ ਹਾਈ ਕੋਰਟ ਜਾਣਾ ਪੈ ਜਾਂਦਾ ਕਿਸੇ ਕੇਸ 'ਚ, ਜਾਂ ਸ਼ਾਮ ਨੂੰ ਐਸਐਚਓ ਦੀ ਟਰਾਂਸਫਰ ਹੋ ਜਾਂਦੀ ਸੀ, ਲਾਈਨ 'ਚ ਭੇਜ ਦਿੱਤਾ ਜਾਂਦਾ ਸੀ। ਮੀਨਜ਼ ਵੀ ਲੋਕਾਂ ਨੂੰ ਜਸਟਿਸ ਨਹੀਂ ਮਿਲਦਾ, ਲੋਕ ਤੰਗ ਹੋ ਗਏ ਨੇ। ਅਫਸਰ ਨਵੇਂ ਜਿਹੜੇ ਅਫਸਰ ਆਏ ਨੇ, ਹੁਣ ਮੈਂ ਹੋਰ ਤੁਹਾਡੇ ਧਿਆਨ 'ਚ ਨਵੀਂ ਗੱਲ ਲਿਆਵਾਂ ਵੀ ਕਲਚਰ ਕਿੱਦਾਂ ਦਾ ਦੇਖੋ ਡਿਵੈਲਪ ਹੋਇਆ, ਜਲਦੀ ਜਲਦੀ ਫੋਨ ਨਹੀਂ ਚੱਕਦੇ। ਈਵਨ ਕਿ ਪਬਲਿਕ ਦਾ ਤਾਂ ਕੀ ਚੱਕਣਾ, ਹੁਣ ਸਾਡੀ ਐਸੋਸੀਏਸ਼ਨ ਦੇ ਨੁਮਾਇੰਦੇ ਆ, ਜੇ ਅਸੀਂ ਵੀ ਕਈ ਐਸਐਚਓ ਨੂੰ ਫੋਨ ਕਰਦੇ ਆ ਨਾ, ਫੋਨ ਨਹੀਂ ਚੱਕ, ਅਟੈਂਡ ਨਹੀਂ ਕਰਦੇ। ਸੀਨੀਅਰ ਅਫਸਰ ਚੱਕ ਲੈਂਦੇ ਨੇ, ਬਟ ਇਹਨਾਂ ਦੀ ਜਿਹੜੀ ਪਾਲਿਸੀ ਆ ਉਹ ਟਾਲ ਮਟੋਲ ਦੀ ਹੁੰਦੀ ਆ। ਉਸੇ ਕੰਟੈਕਟ ਦੇ ਵਿੱਚ ਸਾਡਾ ਹੋਰ ਕਈ ਥਾਵਾਂ ਤੇ ਜਿਹੜੇ ਐਸਐਚਓਜ਼ ਨੇ ਨਾਲ ਸਾਡੀ ਐਸੋਸੀਏਸ਼ਨ ਦਾ ਪੰਗਾ ਪਿਆ, ਉਹ ਅਕਮੋਡੇਟ ਨਹੀਂ ਕਰਦੇ, ਜਦ ਕਿ ਸਾਡੇ ਐਸੋਸੀਏਸ਼ਨ ਦੇ ਬੰਦਿਆਂ ਨੇ 30 30, 35 35, 40 40 ਸਾਲ ਨੌਕਰੀਆਂ ਕੀਤੀਆਂ ਨੇ, ਬੜੇ ਕਠਿਨ ਹਾਲਾਤਾਂ 'ਚ ਕੀਤੀਆਂ ਹੋਈਆਂ ਨੇ। ਸੋ ਉਹ ਕਾਫੀ ਕੁਛ ਹੈਗਾ, ਕਾਰਨ ਨੇ ਕਈ, ਜਿਨ੍ਹਾਂ ਕਾਰਨਾਂ ਕਰਕੇ ਸਾਰਾ ਕੁਝ ਹੋ ਰਿਹਾ।
ਪਰ ਲੱਗਦਾ ਨਹੀਂ ਕਿ ਜਿਹੜੀ ਨਵੀਂ ਭਰਤੀਆਂ ਹੋਈਆਂ ਨੇ ਉਹਦੇ ਵਿੱਚ ਐਕਸਪੀਰੀਅੰਸ ਦੀ ਵੀ ਥੋੜ੍ਹੀ ਘਾਟ ਹੈ?
ਹਾਂ ਬਿਲਕੁਲ ਜੀ, ਇਹ ਤਾਂ ਦੇਖੋ ਜੇ ਅਸੀਂ ਕਹਿੰਦੇ ਹਾਂ ਸਰੇਆਮ ਵੀ ਸਰਕਾਰ ਨੇ ਜਿਹੜਾ ਇਹ ਪ੍ਰੋਬੇਸ਼ਨ ਸਬ ਇੰਸਪੈਕਟਰ ਵਾਲਾ ਫਾਰਮੂਲਾ ਅਡਾਪਟ ਕੀਤਾ ਸੀਗਾ, ਪਹਿਲਾਂ ਇਹਨੇ ਕੀਤਾ, ਬਾਦਲ ਸਰਕਾਰ ਨੇ ਕੀਤਾ, ਕਾਂਗਰਸ ਨੇ ਕੀਤਾ ਤੇ ਬਾਅਦ ਚ ਕੀਤਾ। ਤੇ ਇਹ ਗਲਤ ਹੈ। ਦੇਖੋ, ਬੇਸਿਕਲੀ ਸਿੱਧੀ ਭਰਤੀ ਪ੍ਰੋਬੇਸ਼ਨਰ ਐਸਆਈ ਦੀ ਹੋਣੀ ਚਾਹੀਦੀ ਆ ਤੇ ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਆ। ਹੁਣ ਇਸ ਸਮੇਂ ਪੁਲਿਸ ਦੇ ਵਿੱਚ ਟ੍ਰੇਨਿੰਗ ਦੀ ਵੀ ਬਹੁਤ ਘਾਟ ਆ। ਨਵੇਂ ਜਿਹੜੀ ਰਿਕਰੂਟਮੈਂਟ ਹੋਈ ਆ, ਕੰਸਟੇਬਲਰੀ ਦੀ ਰਿਕਰੂਟਮੈਂਟ ਹੋਈ ਆ, ਪ੍ਰੋਬੇਸ਼ਨ ਸਬ ਇੰਸਪੈਕਟਰ ਹੋਇਆ, ਮਤਲਬ ਇਹਨਾਂ ਨੇ ਡਿਸਿਪਲਿਨ ਨੂੰ ਬਿਲਕੁਲ ਉਡਾ ਕੇ ਰੱਖਤਾ।
ਲੋਕੀ ਅੱਜਕੱਲ ਕਨਫਿਊਜ਼ ਨੇ, ਜਾਈਏ ਤਾਂ ਜਾਈਏ ਕਿੱਥੇ? ਅਗਰ ਮੰਨ ਲਓ ਕੋਈ ਕੇਸ ਚੱਲ ਰਿਹਾ, ਉਸ ਤੋਂ ਬਾਅਦ ਐਸਐਚਓ ਦੀ ਬਦਲੀ ਹੋ ਜਾਂਦੀ ਹੈ, ਦੂਜਾ ਐਸਐਚਓ ਆ ਜਾਂਦਾ, ਉਹ ਗੋਲਦਾ ਨਹੀਂ ਕੇਸ।
ਨਹੀਂ, ਦੇਖੋ, ਇਹ ਤਾਂ ਉਹ ਆ ਵੀ ਜੇਕਰ ਡਿਊਟੀ ਸੌਂਪੀ ਗਈ ਹੈ ਕਿਸੇ ਬੰਦੇ ਨੂੰ, ਜ਼ਿੰਮੇਵਾਰੀ ਆ ਕੋਈ ਵੀ, ਇਹਦੇ ਉਸ ਨੂੰ ਹਾਰਡ ਪਨਿਸ਼ਮੈਂਟ ਮਿਲੇਗੀ, ਸਖਤ ਪਨਿਸ਼ਮੈਂਟ ਮਿਲੇਗੀ। ਉਹਨੂੰ ਪਤਾ ਜੇ ਪਹਿਲੇ ਨੇ ਗਲਤ ਕੰਮ ਕੀਤਾ, ਪਹਿਲੇ ਨੇ ਰੂਲ ਐਂਡ ਰੈਗੂਲੇਸ਼ਨ the violation ਕੀਤੀ ਆ, ਜੇ ਪਨਿਸ਼ਮੈਂਟ ਤਕੜੀ ਹੋਏਗੀ, ਦੂਜਾ ਕਰੂਗਾ ਹੀ ਨਹੀਂ। ਜੇ ਪਨਿਸ਼ਮੈਂਟ ਹੀ ਨਰਮ ਹੋਏਗੀ ਜਾਂ ਸੌਫਟ ਹੋਏਗੀ, ਉਹਨੇ ਤਾਂ ਕਰਨਾ ਹੀ ਆ। ਪਰ ਕਰੀਏ ਕੀ, ਸਿਸਟਮ ਦਾ ਸਾਰਾ ਜਿਹੜਾ ਪੋਲੀਟੀਕਲ ਗ੍ਰਿਪ 'ਚ ਆਇਆ ਹੋਇਆ। ਹੁਣ ਅੱਜ ਦੀ ਡੇਟ 'ਚ ਕੋਈ ਵੀ ਐਸਐਚਓ ਪੋਲੀਟੀਕਲ ਸਿਫਾਰਸ਼ ਤੋਂ ਬਗੈਰ ਨਹੀਂ ਲੱਗਦਾ, ਕੋਈ ਵੀ ਡੀਐਸਪੀ ਪੋਲੀਟੀਕਲ ਸਿਫਾਰਸ਼ ਤੋਂ ਬਗੈਰ ਨਹੀਂ ਲੱਗਦਾ। ਵੱਡੇ ਅਫਸਰਾਂ 'ਚ ਵੀ ਇਹੀ ਵਰਤਾਰਾ ਵੀ ਨਰੋਲ ਪੋਲੀਟੀਕਲ ਗਲਬਾ ਹੋਣ ਕਰਕੇ ਵੀ ਪੁਲਿਸ ਆ ਜਿਹੜੀ ਫੋਰਸ ਆ, ਇੱਕ ਪੋਲੀਟੀਕਲ ਮੋਹਰਾ ਬਣ ਗਈ, ਪੋਲੀਟੀਕਲ ਮਤਲਬ ਇੱਕ ਕਿਸਮ ਦੀ ਸਾਇਲੈਂਟ ਸਪੋਕਸਮੈਨ ਬਣ ਗਈ, ਜਿਸ ਕਰਕੇ ਵੀ ਪੁਲਿਸ ਦੀ ਕੋਈ ਆਜ਼ਾਦੀ ਨਾਂ ਦੀ ਤੇ ਕੋਈ ਚੀਜ਼ ਨਹੀਂ। ਤੇ ਉਸ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਾਂਗਾ ਵੀ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸਬ ਡਿਵੀਜ਼ਨਾਂ ਦੇ ਵਿੱਚ ਸਾਡੇ ਕੋਲ ਠੋਸ ਪੁਖਤਾ ਸਬੂਤ ਨੇ ਆ, ਸਰਕਾਰ ਦੇ ਜਿਹੜੇ ਹਲਕਾ ਅਧਿਕਾਰੀ ਨੇ ਜਾਂ ਐਮਐਲਏ ਨੇ, ਉੱਥੇ ਕਰਪਸ਼ਨ ਦਾ ਬੋਲਬਾਲਾ ਹੋ ਰਿਹਾ।
ਮੈਨੂੰ ਲੱਗਦਾ ਕਿ ਅੱਧੀ ਫੋਰਸ ਮੋਹਾਲੀ ਦੀ ਤਾਂ ਏਅਰਪੋਰਟ ਰੋਡ ਤੇ ਖੜੀ ਹੁੰਦੀ ਹੋਣੀ ਹੈ।
ਨਹੀਂ,
ਹਰ ਦਿਨ ਉੱਥੇ ਵੀਆਈਪੀ ਰੂਟ ਕੋਈ ਨਾ ਕੋਈ ਲੱਗਦਾ।
ਉਹ ਤਾਂ ਦੇਖੋ ਜੀ, ਮੋਹਾਲੀ 'ਚ ਏਅਰਪੋਰਟ ਹੋਣ ਕਰਕੇ ਵੀਆਈਪੀ ਚੰਡੀਗੜ੍ਹ ਦਾ ਹੋ ਗਿਆ, ਹਿਮਾਚਲ ਦਾ ਹੋ ਗਿਆ, ਹਰਿਆਣੇ ਦੇ ਹੋ ਗਏ, ਪੰਜਾਬ ਦੇ ਹੋ ਗਏ, ਰੂਟ ਸਾਰੇ ਮਤਲਬ ਫੋਰਸ ਰੂਟ 'ਤੇ ਰਹਿੰਦੀ ਆ। ਥਾਣੇ ਦੇ ਵਿੱਚ ਫੋਰਸ ਨੂੰ ਬੈਠਣ ਦਾ ਬਹੁਤ ਘੱਟ ਮੌਕਾ ਮਿਲਦਾ, ਜਿਹਦੇ ਨਾਲ ਲੋਕ ਬੜੇ ਪਰੇਸ਼ਾਨ ਹੁੰਦੇ ਨੇ। ਲੋਕਾਂ ਦੀਆਂ ਦਰਖਾਸਤਾਂ ਦੀ ਸੁਣਵਾਈ ਨਹੀਂ ਹੁੰਦੀ, ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਨਹੀਂ ਹੁੰਦਾ। ਇੱਕ ਤਾਂ ਫੋਰਸ ਪਹਿਲਾਂ ਹੀ ਘੱਟ ਆ ਥਾਣਿਆਂ ਦੇ ਵਿੱਚ। ਹੁਣ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜ਼ਿਲ੍ਹਾ ਫੋਰਸ ਵਿੱਚੋਂ ਹੀ ਘੱਟੋ ਘੱਟ ਹੁਣ 20 ਵਿੰਗ ਬਣਾ ਦਿੱਤੇ ਕੱਢ ਕੇ, ਜਿੰਨੀ ਸੈਂਕਸ਼ਨਡ ਨੌਕਰੀ ਆ। ਹੁਣ ਉਹ ਵਿੰਗ 'ਚ ਥੋੜ੍ਹੇ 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 ਕਰਕੇ ਚਲੇ ਗਏ। ਕਿਸੇ ਨੂੰ ਗਨਮੈਨ ਦੇਣਾ, ਉਹਨੂੰ ਕਹਿ ਦੇਣਾ ਫਲਾਣੇ ਥਾਣੇ 'ਚ ਦੇ ਦਿਓ ਜੀ, ਫਲਾਣਾ ਕੋਈ ਕਰਨਾ ਵੀਆਈਪੀ ਡਿਊਟੀ 'ਤੇ ਵੀਆਈਪੀ ਨਾਲ ਭੇਜਣਾ, ਉਹਨੂੰ ਭੇਜ ਦਿਓ ਜੀ। ਮੈਂ ਦੱਸ ਰਿਹਾ ਤੁਹਾਨੂੰ ਵੀ ਥਾਣਿਆਂ ਦੇ ਵਿੱਚ ਕਿਸੇ ਟਾਈਮ ਅਸੀਂ ਦੇਖਿਆ ਵੀ ਸੰਤਰੀ ਵੀ ਹੁੰਦੇ ਸੀ, ਗਾਰਡ ਵੀ ਹੁੰਦੀ ਸੀ, ਸਾਰਾ ਕੁਝ ਹੁੰਦਾ ਸੀ। ਹੁਣ ਤਾਂ ਮੁਲਾਜ਼ਮ ਉਹੀ 10-15 ਨੇ, ਉਹ ਵੀ ਵਿਚਾਰੇ ਸਾਰੇ ਡਿਪਰੈਸ਼ਨ 'ਚ ਨੇ। ਕੋਈ ਕਿਸੇ ਚੀਜ਼ ਦਾ ਮਰੀਜ਼ ਹੈ, ਕੋਈ ਕਿਸੇ ਚੀਜ਼ ਦਾ ਮਰੀਜ਼ ਹੈ, ਦਵਾਈਆਂ ਦੇ ਭੰਡਾਰ ਤੇ ਭੰਡਾਰ ਖਾ ਰਹੇ ਨੇ, ਡਿਊਟੀ ਕਾਹਦੀ ਕਰਨਗੇ? ਜਿਹੜੇ ਹੈਗੇ ਨੇ ਉਹ ਫਿਰ ਹਾਈ ਕੋਰਟ ਵਾਲੇ ਕੋਰਟ ਵਾਲੇ ਚੱਕਰਾਂ 'ਚ ਬਿਜ਼ੀ ਨੇ।
ਪਹਿਲੇ ਲੋਕਾਂ ਨੂੰ ਥੋੜਾ ਹੁੰਦਾ ਸੀ ਕਿ ਸਾਨੂੰ ਇਨਸਾਫ ਮਿਲੇਗਾ, ਅਸੀਂ ਥਾਣੇ ਦੇ ਵਿੱਚ ਜਾਵਾਂਗੇ, ਸਾਡੀ ਗੱਲ ਸੁਣੀ ਜਾਊਗੀ, ਸਾਨੂੰ ਇਨਸਾਫ ਮਿਲੇਗਾ। ਅੱਜ ਕੱਲ੍ਹ ਉਹਦੇ ਤੋਂ ਵੀ ਭਰੋਸਾ ਲੋਕਾਂ ਦਾ ਉੱਠਦਾ ਜਾ ਰਿਹਾ।
ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੈ। ਦੇਖੋ ਜੀ, ਫੋਰਸ ਸਾਰੀ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਹੈਗੇ ਨੇ ਵਿੱਚ ਕੋਈ ਬੰਦੇ, ਸਾਡੇ ਅਫਸਰ ਨੇ ਵਿੱਚ, ਸਾਡੇ ਕੋਈ ਹੇਠਲੇ ਲੈਵਲ ਦੇ ਅਧਿਕਾਰੀ ਨੇ, ਉਹ ਹੋਰ ਵੀ ਨੇ, ਜ਼ਰੂਰ ਕਰਦੇ ਨੇ, ਗਲਤ ਕਰਦੇ ਨੇ। ਕੋਈ ਸਾਡਾ ਤੁਹਾਨੂੰ ਦੱਸਿਆ, ਖੁਦ ਸਾਡੀ ਐਸੋਸੀਏਸ਼ਨ ਦਾ ਕਿ ਐਸਐਚਓ ਨਾਲ ਪੇਚਾ ਫਸਿਆ, ਦੂਰ ਤਾਂ ਕਾਹਨੂੰ ਜਾਣਾ।
ਜੇਕਰ ਸਾਨੂੰ ਨਹੀਂ ਅਕੋਮੋਡੇਟ ਕਰਦਾ, ਪਬਲਿਕ ਦਾ ਕੀ ਹਾਲ ਹੋਏਗਾ? ਸਿਰਫ ਇਹ ਜੋ ਆ ਸਾਰਾ ਕੁਛ ਇਹ ਜੇ ਪੋਲੀਟੀਕਲ ਸਿਸਟਮ ਦੇ ਅਧੀਨ ਆ, ਜੇ ਪੋਲੀਟੀਕਲ ਸਿਸਟਮ ਵੱਲੋਂ ਕੋਈ ਡਾਇਰੈਕਸ਼ਨ ਹੋਏ ਵੀ ਪਬਲਿਕ ਦੀ ਗੱਲ ਸੁਣਨੀ ਆ, ਪਬਲਿਕ ਨੂੰ ਇਨਸਾਫ ਦੇਣਾ, ਪਬਲਿਕ ਨਾਲ ਧੱਕਾ ਨਹੀਂ ਕਰਨਾ, ਤਾਂ ਉਸ ਅਫਸਰ ਦੀ ਕੀ ਮਜਾਲ ਆ, ਕੀ ਜ਼ਰੂਰਤ ਆ, ਕੁਝ ਕਰ ਲੂਗਾ? ਕੁਝ ਵੀ ਨਹੀਂ ਕਰ ਪਾਏਗਾ।
ਆਖਰੀ ਸਵਾਲ ਹੈ ਮੇਰਾ, ਇਸ ਚੀਜ਼ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਹੈ? ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਨਸਾਫ ਕਿਸ ਤਰ੍ਹਾਂ ਮਿਲ ਸਕਦਾ ਹੈ? ਕ੍ਰਾਈਮ ਪੰਜਾਬ ਦੇ ਵਿੱਚ ਕਮ ਕਿਸ ਤਰ੍ਹਾਂ ਹੋ ਸਕਦਾ ਹੈ?
ਦੇਖੋ ਜੀ, ਮੈਂ ਤਾਂ ਇਹ ਕਹਾਂਗਾ ਵੀ ਪੁਲਿਸ ਫੋਰਸ ਨੂੰ ਇੰਡੀਪੈਂਡੈਂਟ ਸੰਸਥਾ ਦੇ ਤੌਰ ਤੇ ਕੰਮ ਕਰਨ ਦੇਣਾ ਚਾਹੀਦਾ। ਇਹਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਕੋਈ ਨਾ ਹੋਵੇ ਕਿਸੇ ਕਿਸਮ ਦੀ। ਮੈਂ ਤਾਂ ਇਹ ਵੀ ਕਹਾਂਗਾ, ਜਿਹੜੀ ਪੁਲਿਸ ਫੋਰਸ ਆ, ਇਹ ਗਵਰਨਰ ਦੇ ਡਾਇਰੈਕਸ਼ਨ ਦੇ, ਗਵਰਨਰ ਸਾਹਿਬ ਦੀ ਰਹਿਨਮਾਈ ਹੇਠ ਕੰਮ ਕਰੇਗੀ ਤਾਂ ਤਾਂ ਬਚਾਅ ਹੋਏਗਾ। ਅਦਰਵਾਈਜ਼ ਜੇਕਰ ਅਸੀਂ ਪੋਲੀਟੀਕਲ ਗ੍ਰਿਪ 'ਚ ਫੋਰਸ ਨੂੰ ਪਾ ਕੇ ਰੱਖਾਂਗੇ, ਲਾਲ ਫੀਤਾਸ਼ਾਹੀ ਚਲੇਗੀ, ਕਰਪਸ਼ਨ ਚਲੇਗੀ, ਭ੍ਰਿਸ਼ਟਾਚਾਰ ਚਲੇਗਾ, ਸਾਰਾ ਕੁਝ, ਫਿਰ ਕੁਝ ਨਹੀਂ ਹੋਣਾ। ਲੋਕਾਂ ਨਾਲ ਇਦਾਂ ਹੀ ਧੱਕਾ ਹੋਏਗਾ, ਇਦਾਂ ਹੀ ਦੁਰਵਿਵਹਾਰ ਹੋਏਗਾ, ਸਾਰਾ ਕੁਝ ਇਦਾਂ ਹੋਏਗਾ। ਦੂਜੀ ਗੱਲ ਆ, ਮੈਂ ਆਪਣੇ ਅਫਸਰਾਂ ਨੂੰ ਵੀ ਕਹਾਂਗਾ ਵੀ ਇਸ ਫੋਰਸ ਨੂੰ ਸਿੱਖਿਅਤ ਕਰਨ ਦੀ ਲੋੜ ਆ, ਪ੍ਰੋਪਰ ਟ੍ਰੇਨਿੰਗ ਦੇਣ ਦੀ ਲੋੜ ਆ, ਚਾਹੇ ਉਹ ਸਿਪਾਹੀ ਆ, ਚਾਹੇ ਹੌਲਦਾਰ ਆ, ਚਾਹੇ ਏਐਸਆਈ ਹੈ, ਚਾਹੇ ਇੰਸਪੈਕਟਰ ਆ, ਚਾਹੇ ਸਬ ਇੰਸਪੈਕਟਰ। ਤੀਜੀ ਆ, ਉਹਨਾਂ ਨੂੰ ਫੈਸਿਲਿਟੀ ਦੇਣੀ ਚਾਹੀਦੀ ਆ ਜਿੰਨੀ ਫੋਰਸ ਹੈਗੀ ਆ। ਅੱਜ ਕਿੰਨੇ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੇ ਕਰਮਚਾਰੀ ਤੇ ਅਧਿਕਾਰੀ ਨੇ ਸਾਡੇ, ਹਰ ਜ਼ਿਲ੍ਹੇ ਦੇ ਵਿੱਚ ਪ੍ਰੀਮੈਚੁਰ ਦੀਆਂ ਫਾਈਲਾਂ ਪਈਆਂ ਨੇ, ਨੌਕਰੀ ਪੂਰੀ ਕਰਨੀ ਨਹੀਂ ਚਾਹੁੰਦੇ। ਕੋਈ ਆਫਟਰ ਕੋਈ ਨਾ ਕੋਈ ਤਾਂ ਕਾਰਨ ਹੈਗਾ ਨਾ। ਸੋ ਇਸ ਕਾਰਨ ਨੂੰ, ਸਾਰੀ ਮੁਸ਼ਕਲਾਂ ਨੂੰ ਸੋਲਵ ਕੌਣ ਕਰ ਸਕਦੀ ਆ? ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਸਕਦੇ ਨੇ, ਡੀਜੀਪੀ ਸਾਹਿਬ ਕਰ ਸਕਦੇ ਨੇ, ਪੰਜਾਬ ਸਰਕਾਰ ਮਸਲਾ ਹੱਲ ਕਰ ਸਕਦੀ ਹੈ। ਜੇਕਰ ਸਰਕਾਰ ਦਿਆਨਤਦਾਰੀ ਦੇ ਨਾਲ ਸਹੀ ਡਾਇਰੈਕਸ਼ਨ ਦੇ ਵਿੱਚ ਕੰਮ ਕਰੇ ਤਾਂ ਲੋਕਾਂ ਨੂੰ ਵੀ ਜਸਟਿਸ ਮਿਲੇਗਾ, ਪੁਲਿਸ ਵੀ ਸੌਖੇ ਤਰੀਕੇ ਨਾਲ ਕੰਮ ਕਰੇਗੀ ਤੇ ਲੋਕ ਵੀ ਸੌਖੇ ਰਹਿਣਗੇ, ਪੁਲਿਸ ਵੀ ਸੌਖੀ ਰਹੇਗੀ, ਸਾਰਾ ਪ੍ਰਸ਼ਾਸਨ ਵੀ ਸੌਖਾ ਰਹੇਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੇ ਸਾਬਕਾ ਇੰਸਪੈਕਟਰ ਮੋਹਿੰਦਰ ਸਿੰਘ ਜੀ ਸਾਡੇ ਨਾਲ ਸੀਗੇ। ਬੜਾ ਲੰਬਾ ਤਜਰਬਾ ਇਹਨਾਂ ਦਾ, ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਡਿਊਟੀ ਕੀਤੀ ਆ, ਵੱਖ-ਵੱਖ ਥਾਵਾਂ ਤੇ ਕਾਲਾ ਦੌਰ ਵੀ ਦੇਖਿਆ ਪੰਜਾਬ ਦਾ, ਕਾਫੀ ਚੀਜ਼ਾਂ ਇਹਨਾਂ ਨੇ ਦੇਖੀਆਂ, ਤਜਰਬਾ ਇਹਨਾਂ ਦਾ ਕਾਫੀ ਵੱਡਾ ਹੈ। ਔਰ ਅੱਜ ਕੱਲ੍ਹ ਜਿਹੜੀ ਪੁਲਿਸ ਦੇ ਜਿਹੜੀ ਕਾਰਵਾਈ ਹੈ, ਉਹ ਵੀ ਬੜੀ ਬਰੀਕੀ ਦੇ ਨਾਲ ਦੇਖਦੇ ਨੇ। ਇਸ ਕਰਕੇ ਇਹਨਾਂ ਨੇ ਮਸਲਾ ਚੱਕਿਆ ਔਰ ਸਾਰੀ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, channel sattrang ਦੇ ਲਈ। ਧੰਨਵਾਦ।